ਵਿਕਾਸ ਜੀ, ਆਓ ਤੁਸੀਂ ਵੀ ਗੱਲ।
ਜੀ ਸਰ।
ਅੱਜ ਅਸੀਂ ਆਪਣੇ ਸ਼ਿਵਜੀ ਭਗਵਾਨ ਮਹਾਰਾਜ ਦੀ ਮੂਰਤੀ ਦਾ ਜਿਹੜਾ ਸ਼ੁਰੂਆਤ ਕੀਤੀ ਆ, ਉਦਘਾਟਨ ਕੀਤਾ। ਦੀਵਾਲੀ ਦੇ ਮੌਕੇ 'ਤੇ ਆਪਣੇ ਜਿੰਨੇ ਦੇਸ਼ ਵਾਸੀ ਆ, ਜਿਹੜੇ ਆਪਣੇ ਬਾਹਰ ਨੇ ਭੈਣ ਭਰਾ, ਦੇਸੋਂ ਵਿਦੇਸ਼ ਦੂਰ ਰਹਿੰਦੇ ਨੇ, ਉਹਨਾਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦਿੰਦੇ ਹਾਂ। ਨਾਲ ਹੀ ਬੰਦੀ ਛੋੜ ਦਿਵਸ, ਉਹਦੀਆਂ ਵੀ ਮੁਬਾਰਕਾਂ ਹੀ ਦਿੰਦੇ ਹਾਂ।
ਸਰ, ਇਹ ਪੂਰੇ ਪਿੰਡ ਵੱਲੋਂ ਕਰਕੇ ਕੀਤਾ ਗਿਆ?
ਇਹ ਤੁਸੀਂ ਸਾਰੀ ਸੰਗਤ ਵੱਲੋਂ ਲਾ ਲਓ।
ਹਾਂਜੀ ਹਾਂਜੀ, ਸੰਗਤਾਂ
ਹਾਂਜੀ।
ਇਹਦੇ ਵਿੱਚ ਮੁੱਖ ਜਿਹੜਾ ਸੇਵਾਦਾਰ ਸਾਡਾ ਤਰਲੋਕ ਚੰਦ ਆ। ਇਹਦੀ ਮਨ ਦੀ ਖਾਸ ਸੀ ਵੀ ਕਬਰਸਤਾਨ ਦੇ ਵਿੱਚ ਲੋਕਾਂ ਦਾ ਬੜਾ ਆਉਣਾ ਜਾਣਾ ਹੁੰਦਾ ਵਾ ਅਤੇ ਲੋਕ ਆਉਂਦੇ ਨੇ, ਟਾਈਮ ਦੇ ਟਾਈਮ ਆਉਂਦੇ ਨੇ, ਸੰਸਕਾਰ ਕਰਕੇ ਚੱਲ ਮੁੜ ਕੇ ਕੋਈ ਦੇਖਭਾਲ ਨਹੀਂ ਕਰਦਾ। ਜਿੱਦਣ ਮੌਤ ਹੁੰਦੀ ਆ, ਉੱਦਣ ਅਸੀਂ ਆਉਂਦੇ ਹਾਂ ਅਤੇ ਸਾਡੇ ਮਨ 'ਚ ਹੁੰਦੇ, ਯਾਰ ਅਸੀਂ ਕੀ ਕਰ ਰਹੇ ਹਾਂ, ਅਸਲੀ ਘਰ ਸਾਡਾ ਇਹ ਆ, ਅਸੀਂ ਇਹਨੂੰ ਬਿਲਕੁਲ ਧਿਆਨ ਨਹੀਂ ਦਿੰਦੇ, ਨਾ ਝਾੜੂ ਫੇਰਨੇ ਨਾ ਬਾਕੀ ਤੁਸੀਂ ਜਾ ਕੇ ਵੇਖ ਲਿਓ। ਫਿਰ ਆਪਾਂ ਨਾਲ ਇੱਕ ਧਾਰਮਿਕ ਰੂਪ ਦੇ ਤੌਰ 'ਤੇ ਆਪਣੇ ਸ਼ਿਵ ਜੀ ਭਗਵਾਨ ਦੇ ਇਹਨਾਂ ਨੂੰ ਥੋੜ੍ਹਾ ਜੋੜਿਆ ਨਾਲ ਵੀ ਚਲੋ ਇੱਕ ਤਾਂ ਆਉਣ ਜਾਂ ਲੋਕਾਂ ਦਾ ਵਾਧੇਗਾ, ਉਹਦੇ ਨਾਲ ਸ਼ਰਧਾ ਭਾਵਨਾ ਨਾਲ ਲੋਕ ਇਸੇ ਬਹਾਨੇ ਹੀ ਆਪਣੇ ਜਿਹੜਾ ਕਬਰਸਤਾਨ ਆ ਇਹਦੀ ਵੀ ਸੇਵਾ ਕਰਨਗੇ।
ਸਰ, ਅੱਜ ਮੂਰਤੀ ਸਥਾਪਨਾ ਕੀਤੀ ਗਈ ਹੈ, ਆਉਣ ਵਾਲੇ ਦਿਨਾਂ 'ਚ ਹੋਰ ਸਾਲਾਂ 'ਚ ਕਿਹੜੇ ਹੋਰ ਉਪਰਾਲੇ ਕੀਤੇ ਜਾਣਗੇ?
ਉਪਰਾਲੇ ਵੇਖੋ ਜੀ, ਜਿੱਦਾਂ ਜਿੱਦਾਂ ਪਰਮਾਤਮਾ ਹੁਕਮ ਕਰੇਗਾ, ਜਿੱਦਾਂ ਜਿੱਦਾਂ ਸੇਵਾ ਲਾਏਗਾ, ਆਪਾਂ ਉੱਦਾਂ ਇੱਦਾਂ ਹੀ। ਇੱਕ ਸਾਡੇ ਮਾਤਾ ਦਾ ਮੰਦਰ ਆ, ਉਹਦੇ ਵੱਲ ਵੀ ਇੱਕ ਆਪਾਂ ਇੱਕ ਪਿੰਡ ਹੋਰ ਸਥਾਨ ਤਿਆਰ ਕੀਤਾ ਵਾ। ਉਹ ਸਾਡੇ ਪਿੰਡ ਵਾਲੇ ਦੀ ਆਪਣੇ ਡੇਅਰੀ ਆ ਆਪਣੇ ਹਰੀਜਨਾਂ ਦੀ, ਉੱਥੇ ਕਾਫੀ ਲੋਕ ਬਾਹਰੋਂ ਵੀ ਆਉਂਦੇ ਆ, ਬਾਕੀ ਜ਼ਿਲ੍ਹਿਆਂ ਤੋਂ ਆਉਂਦੇ ਆ, ਉਹਨਾਂ ਵਾਸਤੇ ਵੀ ਬਹਿਣ ਵਾਸਤੇ ਨਾ ਕੋਈ ਟਿਕਾਣਾ ਸਾਡੇ ਪਿੰਡ ਹੈ ਨਹੀਂ ਸੀ। ਇਹ ਆਪਣੇ ਇਲੂ ਜੀ ਨੇ ਮੇਰੇ ਨਾਲ ਗੱਲ ਕੀਤੀ ਵੀ ਇੱਦਾਂ ਗੱਲ ਆ ਵੀ ਸਾਡੀ ਡੇਅਰੀ ਬੜੇ ਚਿਰ ਦੀ ਆ ਅਤੇ ਨਾ ਸਾਡੇ ਉੱਥੇ ਕੋਈ ਬਹਿਣ ਦੀ ਥਾਂ ਨਾ, ਆਪਾਂ ਉਹਨੂੰ ਵੀ ਤਿਆਰ ਕੀਤਾ ਵਾ। ਉਹਦਾ ਵੀ ਪਹਿਲਾਂ ਹੀ ਉਦਘਾਟਨ ਸਾਡੇ MLA ਸਾਹਿਬ ਕਰਕੇ ਗਏ ਸੀ। ਬਾਕੀ ਜਿੱਦਾਂ ਜਿੱਦਾਂ ਪਰਮਾਤਮਾ ਸੇਵਾ ਲਾਏਗਾ, ਉੱਦਾਂ ਉੱਦਾਂ ਆਪ ਕਰਦਾ ਰਹਾਂਗੇ।
ਪਿੰਡ ਵਾਸੀਆਂ ਨੂੰ ਜਿਹੜਾ ਅੱਗੇ ਲੱਗੇ ਕੀ ਸੰਦੇਸ਼ ਦੇਣਾ ਚਾਹੋਗੇ?
ਪਿੰਡ ਵਾਲਿਆਂ ਨੇ ਇਹੋ ਹੀ ਆ ਵੀ ਆਪਣੇ ਨੇਕ ਨੀਤੀ ਨਾਲ ਕੰਮ ਕਰੋ, ਬੱਚਿਆਂ ਨੂੰ ਮਤਲਬ ਨਸ਼ੇ ਵੱਲ ਨਾ ਜਾਣ ਦਿਓ, ਇਹਨਾਂ ਚੀਜ਼ਾਂ ਨਾਲ ਜੋੜੋ, ਧਾਰਮਿਕ ਜਿੱਦਾਂ ਮੰਦਰ ਆ ਉਹਨਾਂ ਨਾਲ ਜੋੜੋ। ਪਿੰਡ ਦੇ ਵਿੱਚ ਹਰ ਜਗ੍ਹਾ ਬਣੀ ਦੀ ਆ, ਗੁਰਦੁਆਰੇ ਬਣੇ ਦੇ ਆ ਅਤੇ ਬਾਕੀ ਆ ਵੀ ਪਿੰਡ ਦੇ ਸਹਿਯੋਗ ਬਗੈਰ ਕੋਈ ਵੀ ਕੰਮ ਨਹੀਂ ਹੋ ਸਕਦਾ। ਪਿੰਡ ਵਾਸੀਆਂ ਨੂੰ ਵੀ ਇਹੋ ਕਹਾਂਗੇ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰਿਆ ਕਰਨ। ਮੈਂ ਹਰ ਵੇਲੇ ਹਾਜ਼ਰ ਹਾਂ, ਕੋਈ ਵੀ ਸੇਵਾ ਕਿਸੇ ਦੀ ਲੋੜ ਪਏ। ਬਾਕੀ ਇਲੂ ਨੂੰ ਪਤਾ ਵੀ ਆ, ਕੋਈ ਵੀ ਸੰਸਕਾਰ ਸਾਡੇ ਪਿੰਡ ਹੁੰਦਾ ਵਾ ਅਤੇ ਉਹਦਾ ਵੀ ਆਪਾਂ ਫਰੀ ਸੇਵਾ ਕਰੀ ਦੀ ਆ।
ਜੀ ਬਿਲਕੁਲ।
ਇੱਦਾਂ ਪਰਮਾਤਮਾ ਜਿੱਦਾਂ ਕਿ ਮੌਕਾ ਦਿੰਦਾ ਵਾ, ਓਨਾ ਕੁ ਮੈਂ ਜ਼ਰੂਰ ਨਿਭਾਉਂਦਾ ਵਾ। ਅੱਜ ਵੀ ਸਾਡੇ ਪਿੰਡ ਇੱਕ ਮੌਤ ਹੋਈ ਦੀ ਆ, ਇਸ ਐ 'ਤੇ ਇਹਨਾਂ ਨਹੀਂ ਮੈਨੂੰ ਦੱਸਿਆ, ਲੇਕਿਨ ਮੈਨੂੰ ਮੈਸੇਜ ਆਇਆ ਦਾ ਵਾ ਅਤੇ ਉੱਥੇ ਵੀ ਮੈਂ ਜਾਣਾ ਵਾ। ਬਾਕੀ ਆਪਾਂ ਕੁਛ ਨਹੀਂ ਕਰ ਸਕਦੇ, ਪਰਮਾਤਮਾ ਮਿਹਰ ਕਰੇ ਅਤੇ ਇਹ ਸੇਵਾ ਹੁੰਦੀ ਨਹੀਂ, ਤਾਂ ਅਦਰਵਾਈਜ਼ ਇਹ ਸੇਵਾ ਨਹੀਂ ਹੁੰਦੀ ਜਿਹਨੂੰ ਰੱਬ ਦੇਵੇ। ਬਾਕੀ ਆ ਤਰਲੋਕ ਚੰਦ ਦਾ ਬੜਾ ਵਿੱਚ ਯੋਗਦਾਨ ਆ, ਕਿਉਂ ਇੱਕ ਬੰਦਾ ਅਗਾੜੀ ਲਾ ਕੇ ਤੁਰੇ ਅਤੇ ਸਾਰੇ ਕੰਮ ਪਰਮਾਤਮਾ ਆਪੇ ਆਪੇ ਕਰਾ ਲੈਂਦਾ। ਅਤੇ ਅੱਜ ਮੈਂ ਇਸ ਮੌਕੇ 'ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਇਸ਼ਾਰਾ ਕਰਦਾ ਹਾਂ, ਚਲੋ।
ਮਹਾਸ਼ਾ ਯੁੱਧਵੀਰ ਸਿੰਘ ਪਿੰਡ ਹੱਲੇ ਤੋਂ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਪ੍ਰਧਾਨ ਹੋਣ ਦੇ ਨਾਤੇ ਪਿੰਡ ਬਥਵਾਲੇ ਦੇ ਮੜੀਆਂ ਦੇ ਵਿੱਚ ਅੱਜ ਸ਼ਿਵਜੀ ਭੋਲੇਨਾਥ ਦੀ ਮੂਰਤੀ ਰੱਖੀ ਗਈ ਆ ਔਰ ਸ਼ੁਭ ਦਿਨ ਤੇ ਰੱਖੀ ਗਈ ਆ, ਜਿਹਦਾ ਉਦਘਾਟਨ ਵੀ ਅੱਜ ਹੀ ਕੀਤਾ ਗਿਆ ਦੀਵਾਲੀ ਦੇ ਮੌਕੇ ਤੇ। ਇਹ ਸਾਰਾ ਸ਼ੇਰਾ ਜਿਹੜਾ ਮੈਂ ਸਮਝਣਾ ਕਿ ਪਿੰਡ ਬਥਵਾਲੇ ਦੇ ਜਿੰਨੇ ਵੀ ਇੱਥੇ ਸੱਜਣ ਆਏ ਨੇ ਜਾਂ ਹੋਰ ਵੀ ਜਿਹੜੇ ਨਹੀਂ ਅੱਜ ਆ ਸਕੇ, ਇਹ ਉਹਨਾਂ ਦੇ ਉਪਰਾਲੇ ਕਰਕੇ ਆ। ਮੈਨੂੰ ਉਹ ਦਿਨ ਯਾਦ ਆਉਂਦਾ ਕਿ ਜਿੱਦਣ ਸਰਦਾਰ ਸੁਖਵਿੰਦਰ ਜੀ ਦੀ ਮਾਤਾ ਦਾ ਭੋਗ ਸੀਗਾ, ਉਸ ਦਿਨ ਉਹਨਾਂ ਨੇ ਕਾਫੀ ਚੈੱਕ ਵੰਡੇ ਸੀਗੇ, ਆਪਣੇ ਕੋਲੋਂ ਵੰਡੇ ਸੀ, ਕੋਈ ਸਰਕਾਰੀ ਸਹਾਇਤਾ ਨਹੀਂ ਸੀ, ਕੋਈ ਸਮਾਜਿਕ ਸਹਾਇਤਾ ਨਹੀਂ ਸੀ। ਔਰ ਆਪਣੇ ਪੈਸਿਆਂ ਦੇ ਨਾਲ ਸ਼ਿਵਜੀ ਵਾਸਤੇ ਨੀਲੂ ਜੀ ਨੂੰ ਵੀ ਚੈੱਕ ਦਿੱਤਾ ਗਿਆ ਸੀ, ਗੁਰਦੁਆਰੇ ਵਾਸਤੇ ਗੁਰਦੁਆਰੇ ਦੇ ਪ੍ਰਧਾਨ ਜੀ ਨੂੰ ਚੈੱਕ ਦਿੱਤਾ ਗਿਆ ਸੀ, ਬਾਕੀ ਹੋਰ ਵੀ ਮਾਤਾ ਦੇ ਮੰਦਿਰ ਵਾਸਤੇ ਹੋਰ ਕਈ ਚੈੱਕ ਦਿੱਤੇ ਗਏ ਸੀ। ਉਹਨਾਂ ਦੇ ਵਿੱਚੋਂ ਅੱਜ ਇਹ ਮੂਰਤੀ ਸ਼ਿਵਜੀ ਭਗਵਾਨ ਜੀ ਦੀ ਇੱਥੇ ਬਣ ਕੇ ਤਿਆਰ ਹੋ ਚੁੱਕੀ ਹੈ। ਅੱਜ ਉਹਦਾ ਉਦਘਾਟਨ ਵੀ ਇਹਨਾਂ ਨੇ ਹੀ ਕੀਤਾ। ਸੋ ਇਹ ਵਿਕਾਸ ਜੀ ਜਿਹੜੇ ਇਸ ਪਿੰਡ ਦੇ ਪ੍ਰੈਜ਼ੀਡੈਂਟ ਵੀ ਨੇ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ, ਉਹਨਾਂ ਦੇ ਉਪਰਾਲਾ ਸਦਕਾ ਜਾਂ ਤਰਲੋਕ ਭਾਜੀ ਜਾਂ ਹੋਰ ਜਿਹੜੇ ਸਾਡੇ, ਹਾਂ, ਤਰਸੇਮ ਲਾਲ ਜੀ, ਮੈਂਬਰ ਸਾਡੇ ਜਿਹੜੇ ਸੀਗੇ, ਮੈਂਬਰ ਕੀ ਕਹਿੰਦੇ ਨੇ ਬਲਾਕ ਸੰਮਤੀ ਦੇ, ਇਹ ਸਾਰੇ ਹੀ ਇਕੱਠੇ ਨੇ ਔਰ ਹੋਰ ਵੀ ਪਿੰਡ ਇਹਨਾਂ ਦੇ ਨਾਲ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਬੜਾ ਪਰਉਪਕਾਰ ਵਾਲਾ ਕੰਮ ਕੀਤਾ ਗਿਆ।
ਸਾਰੇ
ਕਿਉਂਕਿ ਅਸੀਂ ਕਈ ਵਾਰੀ ਇੱਥੇ ਆਉਣ ਦਾ ਮੌਕਾ ਮਿਲਦਾ ਜਦੋਂ ਕੋਈ ਸੰਸਕਾਰ ਕਿਸੇ ਦਾ ਕਰਨਾ ਹੁੰਦਾ, ਤਾਂ ਆ ਕੇ ਵੇਖਣੇ ਆ ਵੀ ਪਹਿਲੇ ਨਾਲੋਂ ਕਾਫੀ ਡਿਵੈਲਪਮੈਂਟ ਇਸ ਸ਼ਮਸ਼ਾਨ ਘਾਟ ਦੀ ਹੋਈ ਹੈ। ਔਰ ਸ਼ਮਸ਼ਾਨ ਘਾਟ ਤੋਂ ਮੈਨੂੰ ਇੱਕ ਯਾਦ ਆ ਗਈ ਇਹ ਗੱਲ ਕਿ ਸ਼ਮਸ਼ਾਨ ਤੇ ਘਾਟ ਦੋ ਸ਼ਬਦ ਨੇ। ਸ਼ਮਸ਼ਾਨ, ਸਮ ਦਾ ਮਤਲਬ ਹੁੰਦਾ ਬਰਾਬਰ, ਸ਼ਾਨ ਦਾ ਮਤਲਬ ਹੁੰਦਾ ਇੱਜ਼ਤ ਮਾਨ। ਇੱਥੇ ਜਗ੍ਹਾ ਤੇ ਆ ਕੇ ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਧਨਵਾਨ ਹੈ ਜਾਂ ਕੁਛ ਵੀ ਹੈ, ਇੱਥੇ ਆ ਕੇ ਬਿਲਕੁਲ ਇੱਕੋ ਜਿਹੀ ਸ਼ਾਨ ਨਾਲ ਪਰਮਾਤਮਾ ਆਪਣੇ ਕੋਲ ਬੁਲਾਉਂਦਾ। ਜਿੱਦਾਂ ਸਾਰੀ ਦੁਨੀਆ ਦੇ ਵਿੱਚ ਇੱਕ ਹੀ ਰੂਪ ਵਿੱਚ ਇਨਸਾਨ ਨੂੰ ਭੇਜਦਾ ਤੇ ਜਦੋਂ ਖੜਦਾ ਉਹ ਵੀ ਬਰਾਬਰ ਸ਼ਾਨ ਨਾਲ, ਇੱਕੋ ਜਿਹੇ ਸ਼ਾਨ ਨਾਲ ਇੱਥੋਂ ਸਾਰਿਆਂ ਨੂੰ ਖੜਦਾ। ਸੋ ਉਸ ਜਗ੍ਹਾ ਦੇ ਉੱਤੇ ਭੋਲੇ ਸ਼ੰਕਰ ਦੀ ਮੂਰਤੀ ਲੱਗਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸ੍ਰਿਸ਼ਟੀ ਦਾ ਮਾਲਕ ਵੀ ਭਗਵਾਨ ਭੋਲੇਨਾਥ ਹੀ ਨੇ ਔਰ ਜਿਹੜੇ ਭੇਜਦੇ ਨੇ ਉਸ ਆਪਣੇ ਕੋਲ ਬੁਲਾਉਂਦੇ ਵੀ ਨੇ। ਅਸੀਂ ਕੁਛ ਵੀ ਨਹੀਂ ਕਰ ਸਕਦੇ, ਪਰ ਫਿਰ ਵੀ ਉਹਨਾਂ ਦਾ ਮਨ 'ਚ ਯਾਦ ਰੱਖਣਾ ਹੀ ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਪ੍ਰੇਰਨਾ ਮੇਰੇ ਵੱਲੋਂ ਕਿ ਹਰ ਵੇਲੇ ਭਗਵਾਨ ਸ਼ਿਵ ਜੀ ਨੂੰ ਯਾਦ ਰੱਖੋ ਔਰ ਉਹਨਾਂ ਦੀ ਆਗਿਆ ਵਿੱਚ ਰਵੋ। ਔਰ ਸਰਦਾਰ ਜੀ ਵਗੈਰੇ ਇਨਸਾਨ ਜਿਹੜੇ ਆ, ਜਿਹੜੇ ਕਿ ਲੋਕ ਭਲਾਈ ਦੇ ਕੰਮਾਂ ਵਿੱਚ ਮਸ਼ਰੂਫ ਰਹਿੰਦੇ ਆ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ। ਨੀਲੂ ਜੀ ਦਾ, ਤਰਸੇਮ ਜੀ ਦਾ, ਭਾਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਹਨਾਂ ਨੇ ਉਪਰਾਲਾ ਕਰਕੇ ਇਹ ਮੂਰਤੀ ਸਥਾਪਨਾ ਕਰੀ। ਬਹੁਤ ਬਹੁਤ ਧੰਨਵਾਦ ਜੀ, thank you very much.
ਉਹ ਕੋਈ ਗੱਲ ਨਹੀਂ, ਸਾਰਿਆਂ ਲਈ ਹੈ।
ਜੀ, ਸ਼ੰਕਰ ਭਗਵਾਨ ਕੀ ਜੈ। ਅੱਜ ਸ਼ਮਸ਼ਾਨ ਘਾਟ ਪਿੰਡ ਹਰਦੋ ਬਥਵਾਲੇ ਮੂਰਤੀ ਸਥਾਪਨਾ ਕੀਤੀ ਗਈ ਹੈ ਸ਼ੰਕਰ ਭਗਵਾਨ ਦੀ। ਇਹਦਾ ਨੀਂਹ ਪੱਥਰ 15 ਫਰਵਰੀ 2025 ਨੂੰ ਸੁੱਖ ਬਥਵਾਲਾ ਜੀ, ਤਰਲੋਕ ਚੰਦ ਜੀ ਤੇ ਮੇਰੇ ਵੱਲੋਂ ਤੇ ਹੋਰ ਦਰਸ਼ਨ ਜੀ, ਸਾਰੀ ਆਪਣੀ ਜਿਹੜੀ ਆ ਟੀਮ ਨੇ ਕੀਤਾ ਸੀ। ਪਰ ਸਭ ਤੋਂ ਜ਼ਿਆਦਾ ਕ੍ਰੈਡਿਟ ਜਿਹੜਾ ਉਹ ਸੁੱਖ ਬਥਵਾਲਾ ਜੀ, ਸਮਾਜ ਸੇਵਾ ਦਲ ਜ਼ਿਲ੍ਹਾ ਦੇ ਸਲਾਹਕਾਰ ਨੇ, ਤੇ ਨਾਲ ਸਾਡੇ ਜੁੱਧਵੀਰ ਜੀ ਮਹਾਸ਼ਾ ਜੀ, ਜੋ ਨਾਭਾ ਦਾਸ ਕਮੇਟੀ ਦੇ ਜਿੱਥੇ ਵੀ ਕਿਤੇ ਧਾਰਮਿਕ ਸਥਾਨ ਤੇ ਕੋਈ ਪ੍ਰੋਗਰਾਮ ਪੈਂਦਾ, ਉਹ ਪਹੁੰਚਦੇ ਨੇ। ਇਹਨਾਂ ਦੇ ਵੀ ਧੰਨਵਾਦੀ ਹਾਂ ਤੇ ਜਿੰਨੇ ਵੀ ਇੱਥੇ ਪਹੁੰਚੇ ਆ ਸੱਜਣ ਮਿੱਤਰ ਭੈਣ ਭਰਾ, ਸਾਰਿਆਂ ਦੇ ਧੰਨਵਾਦੀ ਹਾਂ। ਅਤੇ ਅਸੀਂ ਫੇਰ ਪਿੰਡ ਦੇ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਦੀਵਾਲੀ ਦਾ ਤਿਉਹਾਰ ਆ, ਦੀਵਾਲੀ ਜਿਹੜੀ ਆ ਗ੍ਰੀਨ ਦੀਵਾਲੀ ਮਨਾਓ, ਪਟਾਕਿਆਂ ਤੋਂ ਰਹਿਤ ਦੀਵਾਲੀ ਮਨਾਓ ਅਤੇ ਦਾਰੂ ਦੀ ਤੇ ਜਿਹੜਾ ਜੂਏ ਦੀ ਲਾਤ ਤੋਂ ਦੂਰ ਰਹਿਣ ਤੇ ਆਪਣੇ ਬੱਚਿਆਂ 'ਚ ਬਹਿ ਕੇ ਦੀਵਾਲੀ ਮਨਾਓ। ਧੰਨਵਾਦ ਜੀ।
ਮੈਂ ਸਰਦਾਰ ਸੁਖਵਿੰਦਰ ਸਿੰਘ ਦਾ ਬਹੁਤ ਧੰਨਵਾਦ ਹਾਂ, ਜਿਹਨਾਂ ਬਹੁਤ ਯੋਗਦਾਨ ਦਿੱਤਾ, ਅੱਗੇ ਹੋ ਕੇ ਮੈਨੂੰ ਕਿਸੇ ਪਾਸੇ ਉਹਨੇ ਡੋਲਣ ਨਹੀਂ ਦਿੱਤਾ। ਇਹਨੇ ਮੇਰੇ ਪਿੱਛੇ ਬਹੁਤ ਹੱਥ ਰੱਖਿਆ ਭਈ ਕੋਈ ਗੱਲ ਨਹੀਂ, ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ। ਅੱਜ ਵੀ ਮੈਨੂੰ ਚੈੱਕ ਦੇ ਕੇ ਗਏ ਨੇ, ਅੱਗੇ ਵੀ ਦੋ ਵਾਰੀ ਚੈੱਕ ਦਿੱਤੇ ਨੇ। ਬਹੁਤ ਹੀ ਜ਼ਿਆਦਾ ਇਹਨਾਂ ਮੇਰੇ ਨਾਲ ਯੋਗਦਾਨ ਪਾਇਆ। ਵਾਹਿਗੁਰੂ।